ਅੱਗੇ ਹੈ ਬੱਚਿਓ ਗਜ਼ਲਕਾਰ ਜਸਵਿੰਦਰ ਦੀ ਲਿਖੀ ਹੋਈ ਅਗਲੀ ਗਜ਼ਲ ਸੁੰਨ ਸਰਾਂ ਸਨਾਟਾ। ਇਸ ਗਜ਼ਲ ਦੇ ਵਿੱਚ ਕਵੀ ਕਹਿੰਦਾ ਹੈ ਕਿ ਉਹਨੂੰ ਪ੍ਰੇਮ ਦੇ ਵਿੱਚ ਸਮਾਜ ਦਾ ਵੀ ਡਰ ਲੱਗਦਾ ਹੈ ਅਤੇ ਇੱਕ ਥਾਂ 'ਤੇ ਉਹਨੂੰ ਆਪਣੀ ਪ੍ਰੇਮਿਕਾ ਦੁਆਰਾ ਧੋਖਾ ਦਿੱਤੇ ਜਾਣ ਦਾ ਡਰ ਵੀ ਲੱਗਦਾ। ਸੋ ਪ੍ਰੇਮ ਸੰਬੰਧੀ ਇਹਨਾਂ ਭਾਵਾਂ ਨੂੰ ਪ੍ਰਗਟਾਉਂਦੀ ਇਹ ਗਜ਼ਲ ਹੈ। ਕੀ ਲਿਖਦਾ ਹੈ ਕਵੀ? ਸੁੰਨ ਸਰਾਂ ਸਨਾਟਾ, ਆਸੇ ਪਾਸੇ ਤੋਂ ਡਰ ਲੱਗਦਾ ਹੈ, ਖਾਮੋਸ਼ੀ ਦੇ ਆਲਮ ਵਿੱਚ ਇੱਕ ਹਾਸੇ ਤੋਂ ਡਰ ਲੱਗਦਾ ਹੈ। ਸੁੰਨ ਸਰਾਂ ਸਨਾਟਾ ਭਾਵ ਸੁੰਨਸਾਨ ਹੋਣਾ, ਚੁੱਪ ਛਾਣੀ। ਕਵੀ ਕੀ ਕਹਿੰਦਾ ਹੈ ਕਿ ਉਹਨੂੰ ਆਲੇ ਦੁਆਲੇ ਪਸਰੇ ਹੋਏ ਸੁੰਨ ਸਨਾਟੇ ਤੋਂ, ਚੁੱਪਚਾਪ ਤੋਂ ਡਰ ਲੱਗਦਾ ਹੈ ਅਤੇ ਕਹਿੰਦਾ ਇਸ ਚੁੱਪ ਦੇ ਵਾਤਾਵਰਣ ਦੇ ਵਿੱਚ ਅਗਰ ਕੋਈ ਹੱਸਦਾ ਹੈ ਤਾਂ ਉਸ ਹਾਸੇ ਤੋਂ ਵੀ ਕਹਿੰਦਾ ਮੈਨੂੰ ਡਰ ਲੱਗਦਾ। ਮੈਨੂੰ ਠਾਰਨ ਖਾਤਰ ਇੱਕ ਬੱਦਲੀ ਬੇਚੈਨ ਹੈ, ਪਰ ਉਸਨੂੰ ਰਾਹ ਵਿੱਚ ਪੈਂਦੇ ਰੇਗਿਸਤਾਨ ਪਿਆਰੇ ਤੋਂ ਡਰ ਲੱਗਦਾ ਹੈ। ਕਹਿੰਦਾ ਇੱਕ ਬੱਦਲੀ ਮੈਨੂੰ ਠਾਰਨ ਦੇ ਲਈ, ਮੈਨੂੰ ਪ੍ਰੇਮ ਦੇਣ ਦੇ ਲਈ ਕਹਿੰਦਾ ਬੇਚੈਨ ਹੈ, ਪਰ ਉਹਨੂੰ ਆਪਣੇ ਰਾਹ ਦੇ ਵਿੱਚ ਪੈਂਦੇ ਰੇਗਿਸਤਾਨ ਤੋਂ ਵੀ ਡਰ ਲੱਗਦਾ। ਹੁਣ ਇਹ ਰੇਗਿਸਤਾਨ ਕੌਣ ਹੈ? ਸਮਾਜ। ਸਮਾਜ ਜਿਹੜਾ ਕਿ ਪ੍ਰੇਮ ਸੰਬੰਧਾਂ ਨੂੰ ਬਿਲਕੁਲ ਵੀ ਪ੍ਰਵਾਨ ਨਹੀਂ ਕਰਦਾ। ਕਹਿੰਦਾ ਚਿੜੀਆਂ ਨੂੰ ਚੋਗਾ ਵੀ ਪਾਵੇਂ, ਤਰਕਸ਼ ਵੀ ਸੰਭਾਲ ਰਿਹਾ, ਮਾਸੂਮਾਂ ਨੂੰ ਤੇਰੇ ਦੋਹਰੇ ਖਾ ਖਾਸੇ ਤੋਂ ਡਰ ਲੱਗਦਾ ਹੈ। ਕਵੀ ਹੁਣ ਆਪਣੇ ਪਿਆਰੇ ਨੂੰ ਕਹਿੰਦਾ ਹੈ ਕਿ ਇੱਕ ਪਾਸੇ ਤਾਂ ਤੂੰ ਚਿੜੀਆਂ ਨੂੰ ਚੋਗਾ ਪਾ ਕੇ ਆਪਣੇ ਕੋਲ ਬੁਲਾਉਣਾ ਅਤੇ ਦੂਜੇ ਪਾਸੇ ਤੂੰ ਆਪਣੇ ਤਰਕਸ਼ ਨੂੰ ਸੰਭਾਲ ਰਿਹਾ। ਤਰਕਸ਼ ਕੀ ਹੁੰਦਾ ਹੈ? ਤੀਰਾਂ ਦਾ ਪੱਥਾ। ਤੋ ਇਸ ਕਰਕੇ ਪੰਛੀ ਡਰਦੇ ਆ ਕਿ ਇਹ ਸਾਨੂੰ ਆਪਣੇ ਕੋਲ ਬੁਲਾ ਰਿਹਾ ਜਾਂ ਫਿਰ ਸਾਨੂੰ ਕੋਈ ਚੋਗਾ ਦੇਗਾ ਜਾਂ ਫਿਰ ਸਾਨੂੰ ਮਾਰੇਗਾ ਇਹ। ਕਹਿੰਦਾ ਇਸ ਗੱਲ ਤੋਂ, ਤੇਰੇ ਦੋਹਰੇ ਕਿਰਦਾਰ ਤੋਂ ਇਹਨਾਂ ਮਾਸੂਮ ਪੰਛੀਆਂ ਨੂੰ ਡਰ ਲੱਗਦਾ। ਇੱਕੋ ਹੀ ਮੁਸਕਾਨ ਦਾ ਉਸਨੇ ਭਾਰੀ ਮੁੱਲ ਚੁਕਾਇਆ ਸੀ, ਹੁਣ ਉਸਨੂੰ ਦੋ ਪੈਸੇ ਦੇ ਦੰਦਾਸੇ ਤੋਂ ਡਰ ਲੱਗਦਾ ਹੈ। ਸੋ ਇਸ ਤਰ੍ਹਾਂ ਕਵੀ ਕਹਿੰਦਾ ਕਿ ਉਹਨੂੰ ਤਾਂ ਆਪਣੇ ਪਿਆਰੇ ਦੀ ਇੱਕ ਮੁਸਕਾਨ ਦਾ ਵੀ ਮੁੱਲ ਚੁਕਾਉਣਾ ਪਿਆ ਕਿਉਂਕਿ ਉਹ ਉਹਦੇ ਵੱਲ ਖਿੱਚਿਆ ਗਿਆ, ਪਰ ਹੁਣ ਉਹਨੂੰ ਦੋ ਪੈਸੇ ਦੇ ਦੰਦਾਸੇ ਤੋਂ ਡਰ ਲੱਗਦਾ। ਦੰਦਾਸਾ ਬੱਚਿਓ ਸਾਡੇ ਬਜ਼ੁਰਗ ਇੱਕ ਦਾਤਣ ਕਰਦੇ ਹੁੰਦੇ ਸੀਗੇ, ਹੁਣ ਵੀ ਦੁਕਾਨ ਤੋਂ ਮਿਲ ਜਾਂਦੀ ਹੈ, ਰੰਗਲੀ ਦਾਤਣ ਕਹਿ ਦਿੰਦੇ ਉਹਨੂੰ। ਕਹਿੰਦਾ ਹੁਣ ਇਸ ਪ੍ਰੇਮ ਸੰਬੰਧ ਦੇ ਵਿੱਚ ਤਾਂ ਮੈਂ ਫਸ ਗਿਆ, ਪਰ ਹੁਣ ਮੈਨੂੰ ਇਹ ਵੀ ਡਰ ਲੱਗਦਾ ਕਿ ਕਿਤੇ ਮੇਰੀ ਪ੍ਰੇਮਿਕਾ ਮੈਨੂੰ ਵਿੱਚ ਹੀ ਨਾ ਛੱਡ ਜਾਵੇ। ਅੱਗੇ ਕੀ ਲਿਖਦਾ? ਰਾਣੀ ਕੋਲੋਂ ਭਿੱਛਿਆ ਦੇ ਵਿੱਚ ਮੋਤੀ ਲੈ ਕੇ ਜੋਗੀ ਨੂੰ ਕੰਬ ਰਹੇ ਹੱਥਾਂ ਵਿੱਚ ਆਪਣੇ ਕਾਸੇ ਤੋਂ ਡਰ ਲੱਗਦਾ ਹੈ। ਹੁਣ ਇਹ ਪਹਿਲੀ ਸਤਰ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਏਗਾ, ਇਹ ਪੂਰਨ ਭਗਤ ਦੀ ਕਹਾਣੀ ਵਿੱਚ ਅਸੀਂ ਪੜ੍ਹਿਆ ਹੋਇਆ ਕਿ ਪੂਰਨ ਜਦੋਂ ਜੋਗੀ ਬਣ ਚੁੱਕਿਆ ਸੀਗਾ ਅਤੇ ਇੱਕ ਦਿਨ ਉਹ ਰਾਣੀ ਸੁੰਦਰਾਂ ਦੇ ਮਹਿਲਾਂ ਵਿੱਚ ਜਦੋਂ ਭਿੱਖਿਆ ਲੈਣ ਜਾਂਦਾ ਹੈ ਤਾਂ ਰਾਣੀ ਸੁੰਦਰਾਂ ਦਾ ਮਨ ਭਗਤ ਪੂਰਨ 'ਤੇ ਮੋਹਿਤ ਹੋ ਜਾਂਦਾ ਅਤੇ ਉਹ ਕੁਛ ਵੀ ਆਮ ਪਾਉਣ ਦੀ ਬਜਾਏ ਹੀਰਿਆਂ ਮੋਤੀਆਂ ਦੇ ਨਾਲ ਭਰਿਆ ਹੋਇਆ ਥਾਲ ਭਗਤ ਪੂਰਨ ਦੀ ਝੋਲੀ ਦੇ ਵਿੱਚ ਪਾਉਂਦੀ ਹੈ। ਤੇ ਇੱਥੇ ਹੁਣ ਕਵੀ ਕੀ ਕਹਿੰਦਾ? ਰਾਣੀ ਕੋਲੋਂ ਭਿੱਛਿਆ ਦੇ ਵਿੱਚ ਮੋਤੀ ਲੈ ਕੇ ਜੋਗੀ ਨੂੰ ਕੰਬ ਰਹੇ ਹੱਥਾਂ ਵਿੱਚ ਆਪਣੇ ਕਾਸੇ ਤੋਂ ਡਰ ਲੱਗਦਾ ਹੈ। ਕਿ ਰਾਣੀ ਸੁੰਦਰਾਂ ਤੋਂ ਭਿੱਖਿਆ ਦੇ ਵਿੱਚ ਜਦੋਂ ਪੂਰਨ ਮੋਤੀ ਲੈਂਦਾ ਤਾਂ ਉਹਦੇ ਹੱਥਾਂ ਦੇ ਵਿੱਚ ਫੜਿਆ ਕਾਸਾ ਉਹਨੂੰ ਡਰਾਉਂਦਾ ਹੈ, ਕਿਉਂਕਿ ਉਹ ਇਹ ਸੋਚਦਾ ਹੈ ਕਿ ਇਹ ਨਾ ਹੋਵੇ ਕਿ ਇਸ ਖੂਬਸੂਰਤ ਸੁੰਦਰਾਂ ਰਾਣੀ ਦੇ ਸਾਹਮਣੇ ਉਹਦਾ ਧਰਮ ਹੀ ਡੋਲ ਜਾਵੇ। ਕਹਿੰਦਾ, ਪੱਤਾ ਹਾਂ ਝੜ ਜਾਵਾਂਗਾ, ਫਿਰ ਮੀਂਹਾਂ ਵਿੱਚ ਰੁੜ ਜਾਵਾਂਗਾ, ਪਹਿਲਾਂ ਔੜਾਂ ਕੋਲੋਂ ਫਿਰ ਚੁਮਾਸੇ ਤੋਂ ਡਰ ਲੱਗਦਾ ਹੈ। ਹੁਣ ਕਵੀ ਕੀ ਕਹਿੰਦਾ ਹੈ ਕਿ ਉਹ ਤਾਂ ਇੱਕ ਅਜਿਹਾ ਪੱਤਾ ਹੈ ਜੋ ਕਿ ਔੜ ਆਉਣ 'ਤੇ ਝੜ ਜਾਂਦਾ ਅਤੇ ਮੀਂਹ ਪੈਣ 'ਤੇ ਰੁੜ ਜਾਂਦਾ। ਕਹਿੰਦਾ ਉਹਨੂੰ ਤਾਂ ਦੋਵਾਂ ਸਥਿਤੀਆਂ ਤੋਂ ਡਰ ਲੱਗਦਾ ਹੈ, ਔੜ ਪੈਣ ਤੋਂ ਵੀ ਅਤੇ ਚੁਮਾਸੇ ਤੋਂ ਵੀ। ਚੁਮਾਸੇ ਤੋਂ ਭਾਵ ਜਦੋਂ ਸਾਉਣ ਭਾਦੋਂ ਅੱਸੂ ਦੇ ਵਿੱਚ ਮੀਂਹ ਪੈਂਦਾ, ਕਹਿੰਦਾ ਉਸ ਮੀਂਹ ਦੇ ਵਰਨ ਤੋਂ ਵੀ ਡਰ ਲੱਗਦਾ, ਕਿਉਂਕਿ ਦੋਨਾਂ ਸਥਿਤੀਆਂ ਦੇ ਵਿੱਚ ਉਹਨੇ ਰੁੜਨਾ ਹੁੰਦਾ। ਸੋ ਇਸ ਤਰ੍ਹਾਂ ਕਵੀ ਸਮਾਜ ਤੋਂ ਵੀ ਡਰਦਾ ਅਤੇ ਆਪਣੇ ਆਪਣੀ ਪ੍ਰੇਮਿਕਾ ਦੁਆਰਾ ਦਿੱਤੇ ਜਾਣ ਵਾਲੇ ਧੋਖੇ ਤੋਂ ਵੀ ਉਹ ਡਰਦਾ।
ਤੇ ਅਗਰ ਇਹ ਵੀਡੀਓ ਤੁਹਾਨੂੰ ਲਾਹੇਵੰਦ ਲੱਗੇ ਤਾਂ ਇਹਨੂੰ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।